ਹਾਂਜੀ ਦੋਸਤੋ, ਇਸ ਟਾਈਮ ਮੈਂ ਖੜਾ ਸ਼ਹਿਰ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਸਾਹਮਣੇ ਤਰਫ ਤਾਂ ਰਾਮਪੁਰਾ ਫੂਲ ਸ਼ਹਿਰ ਰਹਿ ਜਾਂਦਾ ਹੈ ਤੇ ਇਸ ਤਰਫ ਰਹਿ ਜਾਂਦਾ ਫੂਲ। ਸਾਹਮਣੇ ਪੰਜਾਬੀ ਯੂਨੀਵਰਸਿਟੀ ਹੈ, ਜਿੱਦਾਂ ਆਹ ਬੋਰਡ ਵੀ ਲੱਗਿਆ, ਦੇਖ ਲਓ ਤੁਸੀਂ। ਇਹ ਪਿਛਲੇ ਦਿਨੀ ਕਈ ਸਮਾਜ ਸੇਵੀ ਰੌਲਾ ਪਾਉਂਦੇ ਹਨ ਕਿ ਬੁੱਢੇ ਨਾਲੇ ਵਿੱਚ ਗੰਦ ਪਾਇਆ ਜਾ ਰਿਹਾ, ਗੰਦਾ ਪਾਣੀ ਪਾਇਆ ਜਾ ਰਿਹਾ, ਪੀਣ ਯੋਗ ਨਹੀਂ ਰਿਹਾ। ਤੇ ਅੱਜ ਪਤਾ ਨਹੀਂ ਆਹ ਹਾਲਾਤ ਦਿਖਾਉਣਾ ਚਾਹੁੰਦਾ ਤੁਹਾਨੂੰ ਮੈਂ ਇੱਥੋਂ ਦੇ। ਇਹ ਸਰਕਾਰੀ ਬੀੜ ਹੈ, ਕਈ ਏਕੜ 'ਚ ਫੈਲੀ ਹੋਈ ਹੈ। ਇੱਥੇ ਪਹਾੜੀ ਕਿੱਕਰਾਂ, ਕਈ ਦਰਖਤ ਹਨ ਜਿਨ੍ਹਾਂ ਨੂੰ ਸੀਵਰੇਜ ਦੇ ਪਾਣੀ ਲੱਗਣ ਕਰਕੇ ਇਹ ਖਤਮ ਹੋਣ ਦੀ ਕਗਾਰ ਤੇ ਜਾ ਰਹੀ ਹੈ। ਲਗਭਗ ਕਈ ਦਰਖਤ ਖਤਮ ਹੋ ਚੁੱਕੇ ਆ, ਕਈ ਆਉਣ ਵਾਲੇ ਟਾਈਮ 'ਚ ਖਤਮ ਹੋ ਜਾਣਗੇ ਜੇ ਇਹਨਾਂ ਨੂੰ ਨਾ ਬਚਾਇਆ ਗਿਆ। ਲੋਕੇਸ਼ਨ ਹੈ ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ, ਸਾਹਮਣੇ ਰਾਮਪੁਰਾ ਫੂਲ, ਇੱਧਰ ਫੂਲ ਰਹਿ ਜਾਂਦਾ। ਆਹ ਦੇਖੋ ਦੋਸਤੋ, ਤੁਹਾਨੂੰ ਚਾਰੇ ਪਾਸੇ ਨਜ਼ਰ ਮਰਵਾ ਦਾਂ, ਸਾਰਾ ਗੰਦਾ ਪਾਣੀ ਆ। ਦੇਖੋ ਸੀਵਰੇਜ ਦਾ ਗੰਦਾ, ਕਈ ਸੌ ਏਕੜ ਦਾ ਇਹ ਬੀੜ ਬਣੀ ਹੈ ਸਰਕਾਰੀ। ਇਹਦੇ ਵਿੱਚ ਕਾਫੀ ਜਾਨਵਰ ਜਿਵੇਂ ਰੋਜ਼ ਵਗੈਰਾ ਰਹਿੰਦੇ ਆ, ਅਤੇ ਕਈ ਤਰ੍ਹਾਂ ਦੇ ਪੰਛੀ ਹੈ, ਪਰ ਇਹ ਖਤਮ ਹੋਣ ਦੀ ਕਗਾਰ ਤੇ ਹੈ ਕਿਉਂਕਿ ਲਗਭਗ ਲਗਾਤਾਰ ਇਹਨੂੰ ਸੀਵਰੇਜ ਦਾ ਗੰਦਾ ਪਾਣੀ ਲੱਗਦਾ ਗਿਆ। ਪਿਛਲੇ ਸਰਕਾਰ ਦੀਆਂ ਨਲਾਇਕੀਆਂ ਤੇ ਮੌਜੂਦਾ ਸਰਕਾਰ ਦੀ ਅਣਦੇਖੀ ਕਰਕੇ ਇਹ ਖਤਮ ਹੋਣ ਦੀ ਕਗਾਰ ਤੇ ਹੈ। ਇਹ ਵੀਡੀਓ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪ੍ਰਸ਼ਾਸਨ ਇਹਦੇ ਵਿੱਚ ਧਿਆਨ ਦੇ ਸਕੇ ਤੇ ਇਹਨਾਂ ਨੂੰ ਜੰਗਲ ਨੂੰ ਮਰਨ ਤੋਂ ਬਚਾ ਸਕੇ। ਧੰਨਵਾਦ ਦੋਸਤੋ।